ਆਪ MLA ਦਾ ਲਗਾਤਾਰ ਕਿਸਾਨਾਂ ਦੇ ਵੱਲੋਂ ਕੀਤਾ ਜਾ ਰਿਹਾ ਹੈ ਵਿਰੋਧ। ਚਲਦੀ ਰੈਲੀ ਦੇ ਵਿੱਚ ਕਿਸਾਨਾਂ ਨੇ ਪੁੱਛੇ ਆਪ MLA ਤੋਂ ਸਵਾਲ। ਸੋਸ਼ਲ ਮੀਡੀਆ ਤੇ ਉੱਤੇ ਵਾਇਰਲ ਹੋਈ ਵੀਡੀਓ, ਇੱਕ ਵੀਡੀਓ ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਸਵਾਲ ਜਵਾਬ ਇੱਕ MLA ਤੋਂ ਪੁੱਛੇ ਜਾ ਰਹੇ ਨੇ। ਇਹ MLA ਫਾਜ਼ਿਲਕਾ ਦਾ ਦੱਸਿਆ ਜਾ ਰਿਹਾ ਹੈ, ਨਾਮ ਹੈ MLA ਦਾ amandeep singh musafir, ਤੇ ਇਹ MLA ਵੀਡੀਓ ਦੇ ਵਿੱਚ ਹੀ ਜਵਾਬ ਦਿੰਦੇ ਹੋਏ ਕਿਸਾਨਾਂ ਨੂੰ ਨਜ਼ਰ ਆ ਰਹੇ ਨੇ ਤੇ ਕਹਿ ਰਹੇ ਨੇ ਕਿ ਤੁਸੀਂ ਜਿਹੜਾ ਹੈ ਇਹ ਕਿਉਂ ਕਰ ਰਹੇ ਹੋ, ਜਿਹੜੇ ਵੀ ਸਵਾਲ ਜਵਾਬ ਨੇ ਮੈਨੂੰ ਰੈਲੀ ਖਤਮ ਹੋਣ ਤੋਂ ਬਾਅਦ ਪੁੱਛੋ, ਚਾਹੇ ਤੁਸੀਂ ਇੱਕ ਘੰਟਾ ਬੋਲੋਗੇ ਜਾਂ ਦੋ ਘੰਟਾ ਬੋਲੋਗੇ। ਤਾਂ ਇਸ ਤੋਂ ਬਾਅਦ ਕਿਸਾਨ ਨਹੀਂ ਰੁਕਦੇ ਨੇ, ਲਗਾਤਾਰ ਸਵਾਲ ਜਵਾਬ MLA ਤੋਂ ਕਰਦੇ ਹੋਏ ਨਜ਼ਰ ਆ ਰਹੇ ਨੇ। ਬਾਅਦ ਵਿੱਚ MLA ਕਿਸੇ ਵਿਅਕਤੀ ਨੂੰ ਕਹਿੰਦਾ ਹੈ ਕਿ ਇਹਨਾਂ ਕਿਸਾਨਾਂ ਨੂੰ ਬਾਹਰ ਕੱਢੋ, ਹਰ ਥਾਂ ਦੇ ਉੱਤੇ ਇਹ ਪਹੁੰਚ ਜਾਂਦੇ ਨੇ ਇਸ ਤਰੀਕੇ ਦੇ ਨਾਲ ਹਰ ਚੀਜ਼ ਨੂੰ ਖਰਾਬ ਕਰਨ ਦੇ ਲਈ। ਬਾਅਦ ਵਿੱਚ ਅਸੀਂ ਵੀ MLA ਦੇ ਨਾਲ ਗੱਲਬਾਤ ਕੀਤੀ ਤਾਂ ਸਾਡੇ ਨਾਲ ਗੱਲਬਾਤ ਕਰਦੇ ਹੋਏ MLA ਦਾ ਕਹਿਣਾ ਹੈ ਕਿ ਇਹ ਕਿਸਾਨ ਤਾਂ ਡਿਫਾਲਟਰ ਨੇ, ਹਰ ਥਾਂ ਦੇ ਉੱਤੇ ਆ ਜਾਂਦੇ ਨੇ ਕੰਮ ਨੂੰ ਖਰਾਬ ਕਰਨ ਦੇ ਲਈ, ਤੇ ਉੱਥੇ ਹੀ ਚੋਰ ਵੀ ਕਿਹਾ ਜਾਂਦਾ ਹੈ। ਜਿਸ ਤੋਂ ਬਾਅਦ ਲਗਾਤਾਰ ਧਰਨਾ ਪ੍ਰਦਰਸ਼ਨ ਕਿਸਾਨਾਂ ਦੇ ਵੱਲੋਂ ਹੁਣ ਟੋਲ ਪਲਾਜ਼ੇ ਦੇ ਉੱਤੇ ਕੀਤਾ ਜਾ ਰਿਹਾ ਹੈ। ਇਹ ਉਹੀ ਟੋਲ ਪਲਾਜ਼ਾ ਹੈ ਜਿੱਥੇ ਹੀ MLA ਦੇ ਵੱਲੋਂ ਕਿਹਾ ਗਿਆ ਸੀ ਕਿ ਇਹਨਾਂ MLA ਦੇ ਇਹਨਾਂ ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ੇ ਨੂੰ ਬੰਦ ਕਰਵਾਉਣ ਦੇ ਲਈ ਪੈਸੇ ਵੀ ਲਏ ਜਾਂਦੇ ਨੇ, ਜਿਸ ਤੋਂ ਬਾਅਦ ਮਾਮਲਾ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਤਸਵੀਰਾਂ MLA ਦੀਆਂ ਕਿਸਾਨਾਂ ਨੂੰ ਰੋਕਦੇ ਹੋਏ, ਨਾਲ ਕਿਸਾਨ ਸਵਾਲ ਪੁੱਛ ਰਹੇ ਨੇ, ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀਆਂ ਨੇ ਤੇ ਹੁਣ ਕਿਸਾਨ ਧਰਨਾ ਲਗਾ ਰਹੇ ਨੇ ਫਾਜ਼ਿਲਕਾ ਦੇ ਵਿੱਚ ਉਸੇ ਟੋਲ ਪਲਾਜ਼ੇ ਦੇ ਉੱਤੇ। ਤੇ ਕਿਸਾਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਅਸੀਂ ਤਾਂ ਸਵਾਲ ਚੁੱਕ ਰਹੇ ਨੇ ਤੇ MLA ਸਾਨੂੰ ਚੋਰ ਦੱਸਦਾ ਹੋਇਆ ਨਜ਼ਰ ਆ ਰਹੇ ਨੇ। ਕੀ ਕੁਝ ਕਿਸਾਨਾਂ ਦਾ ਕਹਿਣਾ ਉਹ ਵੀ ਤੁਹਾਨੂੰ ਸੁਣਾਵਾਂਗੇ, ਪਰ ਦੱਸ ਦਈਏ ਲਗਾਤਾਰ ਹੀ ਸੋਸ਼ਲ ਮੀਡੀਆ ਦੇ ਉੱਤੇ ਇਸ MLA ਦੀਆਂ ਵੀਡੀਓ ਵਾਇਰਲ ਹੋ ਰਹੀਆਂ ਨੇ। ਵਾਇਰਲ ਵੀਡੀਓ ਦੇ ਵਿੱਚ ਰੈਲੀ ਕਰਦੇ ਹੋਏ ਸਾਫ਼ ਤੌਰ ਦੇ ਉੱਤੇ MLA ਮੁਸਾਫਿਰ ਨਜ਼ਰ ਆ ਰਹੇ ਨੇ। ਫਾਜ਼ਿਲਕਾ ਤੋਂ ਇਹ MLA ਨੇ ਤੇ ਇਹਨਾਂ ਦੇ ਵੱਲੋਂ ਸਾਫ਼ ਤੌਰ ਦੇ ਉੱਤੇ ਕਿਸਾਨਾਂ ਨੂੰ ਸਵਾਲ ਜਵਾਬ ਕਰਦੇ ਵੇਲੇ ਰੋਕਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕਿਸਾਨਾਂ ਨੂੰ ਬਾਅਦ ਵਿੱਚ ਤੱਕ ਜਿਹੜੇ ਹੈ ਬਾਹਰ ਰੈਲੀ ਤੋਂ ਧੱਕਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਕਹਿੰਦੇ ਹੋਏ ਨਜ਼ਰ ਆ ਰਹੇ ਨੇ ਤੁਸੀਂ ਤਾਂ ਹਰ ਥਾਂ ਤੇ ਇਹੀ ਕੰਮ ਕਰਦੇ ਹੋਏ ਨਜ਼ਰ ਆਉਂਦੇ ਨੇ। MLA ਦਾ ਕਹਿਣਾ ਹੈ ਕਿ ਕੁਝ ਕੁ ਵੀਡੀਓਜ਼ ਕਰ ਖਾਤਰ ਇਹ ਜਿਹੜੇ ਹੈ ਸਾਡੀਆਂ ਇਸ ਤਰੀਕੇ ਦੇ ਨਾਲ ਰੈਲੀਆਂ ਦੇ ਵਿੱਚ ਵੀਡੀਓ ਬਣਾਉਣ ਲੱਗ ਪੈਂਦੇ ਨੇ ਤੇ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਇਹਨਾਂ ਕਿਸਾਨਾਂ ਦੇ ਵੱਲੋਂ ਟੋਲ ਪਲਾਜ਼ੇ ਨੂੰ ਬੰਦ ਕਰਵਾਉਣ ਦੇ ਲਈ ਪੈਸੇ ਵੀ ਲਏ ਜਾਂਦੇ ਨੇ, ਜਿਸ ਤੋਂ ਬਾਅਦ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਜਿਹੜਾ ਹੈ ਟੋਲ ਪਲਾਜ਼ੇ ਤੇ ਕੀਤਾ ਜਾਂਦਾ ਹੈ। ਕਿਸਾਨਾਂ ਨੂੰ ਕਿਹਾ ਗਿਆ ਸੀ MLA ਦੇ ਵੱਲੋਂ ਚੋਰ, ਤਾਂ ਕਿਸਾਨ ਜਿਹੜੇ ਨੇ ਹੁਣ MLA ਨੂੰ ਜਵਾਬ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕੀ ਕੁਝ ਕਿਸਾਨਾਂ ਦਾ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਇੱਕ ਸਾਡੇ ਹਲਕੇ ਦਾ MLA ਆ, ਜਿਹੜਾ ਕਿ ਇਹੋ ਜਿਹਾ MLA ਮੈਂ ਆਪਦੀ ਜ਼ਿੰਦਗੀ 'ਚ ਨਹੀਂ ਵੇਖਿਆ। ਆਹ ਨਹੀਂ ਪੜ੍ਹਿਆ ਲਿਖਿਆ ਪਰ ਅਨਪੜ੍ਹ ਨਾਲੋਂ ਭੈੜਾ ਹੈ।
ਦੱਸਦੇ ਆ ਕਿਸਾਨਾਂ ਨੂੰ ਡਿਫਾਲਟਰ ਦੱਸਦਾ, ਡਿਫਾਲਟਰ ਆਪ ਹੈ। ਇਹਨੂੰ ਪਹਿਲਾਂ ਆਪਦਾ ਚੈੱਕ ਕਰੇ ਪਿਛੋਕੜ, ਪੀੜੀ ਥੱਲੇ ਸੋਟਾ ਫੇਰੇ। ਇਹ ਆਂਦਾ ਸੀ ਟੂਲ ਪਲਾਜ਼ੇ ਤੋਂ ਪੈਸੇ ਲੈ ਆ, ਗਿੱਦੜਾਂ ਵਾਲੀ ਟੂਲ ਪਲਾਜ਼ੇ ਤੇ ਬੈਠੇ ਜੇ। ਚੋਰ MLA ਤੂੰ ਆ ਚੋਰ, ਤੇ ਉਹ ਠੋਕ ਕੇ ਕਹਿੰਦਾ ਤੂੰ ਲੰਡੂ MLA ਆ। ਬਹਿ ਕੇ ਗੱਲ ਕਰਨੀ ਆ, ਆ ਜਾ ਇੱਥੇ ਬੈਠੇ ਟੂ- ਟੂਲ ਪਲਾਜ਼ੇ ਤੇ। ਗੋਲਡੀ ਮੁਸਾਫਰ ਨੂੰ ਅਸੀਂ ਠੋਕ ਕੇ ਨੇ ਆਵੇ ਇੱਥੇ ਕਰਨੀ ਗੱਲ, ਬਣੇ ਪਿਓ ਦਾ। ਜਥੇਬੰਦੀਆਂ ਨੂੰ ਡਿਫਾਲਟਰ ਦੱਸਦਾ। ਅਸੀਂ ਤਾਂ ਮੋਦੀ ਦੀ ਧੌਣ ਤੇ ਕਿੱਲਾ ਕੱਢਾ, ਤੇਰੀ ਚ ਕੱਢ ਦਿਆਂਗੇ। ਆ ਬੱਲੂ ਵਾਲੇ ਤੈਨੂੰ ਭਜਾਵਾਂਗੇ ਅੱਗੇ ਲਾ ਕੇ।
ਗੋਲਡੀ ਮੁਸਾਫਰ, ਤੂੰ ਕਹਿੰਦਾ ਯੂਨੀਅਨ ਦਾ ਚੋਰ, ਤੂੰ ਆ ਇੱਥੇ, ਪਿਓ ਦਾ ਪੁੱਤ ਇੱਥੇ ਆ ਕੇ ਵਿਖਾ ਸਾਨੂੰ, ਫਿਰ ਤੈਨੂੰ ਮੰਨਾਂਗੇ। ਗੱਟੇ ਚੋਰ ਤੂੰ, ਸਿਲੰਡਰ ਚੋਰ ਤੂੰ, ਤੈਨੂੰ ਅਸੀਂ ਅੱਖੀ ਵੇਖਿਆ। ਚੋਰ ਤੂੰ ਸਾਨੂੰ ਬਣਾਉਣਾ? ਚੋਰ ਤੂੰ ਆਪ ਆ, ਸਾਡੇ ਨਾਲ ਅੱਖ ਨਾਲ ਅੱਖ ਮਿਲਾ ਕੇ ਗੱਲ ਕਰਨਾ, ਤੈਨੂੰ ਮੰਨ ਜਾਂਗੇ ਵਾਕਈ ਸਾਹੂਕਾਰ ਹੈ। ਤੂੰ ਚੋਰ ਆ ਤੂੰ। ਕੀ- ਉੱਥੇ ਕਲਰ ਖੜੇ ਵੀ ਫੋਨ ਕੀਤਾ ਸੀ ਨਾ ਬੰਦਾ ਰਕਾਉਣ ਵਾਸਤੇ ਤੇ ਅਸੀਂ ਫੜਾਇਆ। ਤੂੰ ਤੂੰ ਮਿਹਨਤ ਤੇਰੀ ਰਕਾ ਦਿੰਦਾ, ਤੇਰੀ ਹਿੰਮਤ ਸੀ ਰਕਾਉਂਦਾ, ਅਸੀਂ ਰਕਵਾਇਆ ਨਾ ਬੰਦਾ। ਤੇਰੀ ਬਹੁਤ ਤੂੰ ਜ਼ੋਰ ਮਾਰਿਆ ਸੀ ਆਪਦਾ ਵੀ ਮੈਂ ਫੋਨ ਕੀਤਾ, ਤਾਂ ਵੀ ਨਹੀਂ ਰੁਕੇ।
ਵੀਰ ਨੂੰ ਕਹਿਣਾ ਚਾਹੁੰਦੇ ਆ, ਤੇਰੇ ਫੁੱਫੜ ਬੈਠੇ ਟੋਲ ਪਲਾਜ਼ੇ ਤੇ, ਆ ਜਾ ਇੱਥੇ। ਕਿਹੜੇ ਪੈਸੇ ਖਾਦੇ ਆ ਅਸੀਂ? ਇੱਥੇ ਆ ਕੇ ਦੱਸ ਸਾਨੂੰ, ਹਿਸਾਬ ਦੇ। ਆ ਜਾ, ਤੇਰੇ ਫੁੱਫੜ ਬੈਠੇ ਇੱਥੇ ਟੋਲ ਪਲਾਜ਼ੇ ਤੇ।
ਤਾਂ ਤੁਸੀਂ ਵੇਖਿਆ ਕਿਸ ਤਰੀਕੇ ਦੇ ਨਾਲ ਕਿਸਾਨ ਜਿਹੜੇ ਨੇ MLA ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਜੰਮ ਕੇ MLA ਦੇ ਖਿਲਾਫ ਨਾਅਰੇਬਾਜ਼ੀ ਕਿਸਾਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਨਾਲ ਹੀ MLA ਦੀ ਵੀਡੀਓ ਦਾ ਜਵਾਬ ਵੀ ਦਿੱਤਾ ਜਾ ਰਿਹਾ ਹੈ। ਤੁਸੀਂ ਇਸ ਮਸਲੇ ਦੇ ਉੱਤੇ ਕੀ ਕੁਝ ਸੋਚਦੇ ਨੇ, ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।